ਸਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਪ ਪੁੱਛਾ ਸਾਹਿਬ ਜੀ ਐਸਪੀ ਹਮਾਰਾ ਪਟ્રોલ ਪੰਪ ਹੈ ਖੀਰਾਵਾਲੀ ਵਿਖੇ ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀ ਆ 1225 ਨੂੰ ਉਹਦੇ ਵਿੱਚ ਲੁਟੇਰਿਆਂ ਵੱਲੋਂ ਖੋਹ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀ ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਸੀ ਹਸਪੀਟਲ ਲੈ ਜਾਂਦੇ ਇਹਦੇ ਵਿੱਚ ਅਸੀਂ ਵੀ ਜਟਲੀ ਫਤੂ ਟਿੰਗਾ ਥਾਣਾ ਵਿੱਚ ਕੇਸ ਰਜਿਸਟਰ ਕੀਤਾ ਸੀਗਾ ਔਰ ਉਸ ਤੋਂ ਬਾਅਦ ਮਾਝੂਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੋੜਾ ਜੀ ਵੱਲੋਂ ਮਾਕੇ ਨੂੰ ਵਿਜ਼ਿਟ ਕੀਤਾ ਗਿਆ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ ਤੇ ਆ ਕਿਤੇ ਇਹਦੇ ਵਿੱਚ ਡੀਐਸਪੀ ਡੀ ਪਰਮਿੰਦਰ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਵਰਮੀ ਸਿੰਘ ਜੀ ਐਸਐਚਓ ਫਤੂ ਟਿੰਗਾ ਸੀਆਈਏ ਇੰਸਪੈਕਟਰ ਜਨਰਲ ਸਿੰਘ ਔਰ ਸਾਡੇ ਟੈਕਨੀਕਲ ਟੀਮ ਦੇ ਇੰਚਾਰਜ ਆਇਆ ਚੰਜੀਤ ਸਿੰਘ ਉਹਨਾਂ ਨੇ ਵਰਕ ਸ਼ੁਰੂ ਕੀਤਾ ਇਨਵੈਸਟੀਗੇਟ ਸ਼ੁਰੂ ਕੀਤੀ ਸੀ ਇਹਦੇ ਉੱਤੇ ਔਰ ਇਹਨੂੰ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟੀਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਆਂ ਲੱਗੀਆਂ ਹੋਈਆਂ ਇਹਨਾਂ ਨੇ ਸਖਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਅਕਿਊਟ ਸੀਗੇ ਉਨਾ ਨੂੰ ਸੀ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਇਹਦੇ ਵਿੱਚ ਇੱਕ ਨਿਵਾਲਕ ਹੈਗਾ ਤੇ ਤਿੰਨ ਲੜਕੇ ਇੱਕ ਦਾ ਨਾਮ ਅਰਜਨ ਹੈ ਇੱਕ ਦਾ ਨਾਮ ਰੁਹਿਤ ਹੈ ਔਰ ਇੱਕ ਦਾ ਨਾਮ ਤੀਰਤ ਹੈ ਇਹ ਜਿਹੜੇ ਬੇਟ ਦੇ ਰਹਿਣ ਵਾਲੇ ਆ ਤਾਲਾ ਢਿਲਮਾ ਦੇ ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਹੋਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਪ ਕਰ ਲਵਾਂਗੇ ਔਰ ਇਹਤੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ ਸਾਧਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨੂੰ ਟੈਸਟ ਕਰਕੇ ਉਹਨੂੰ ਨੈਪ ਕੀਤਾ ਹੈਗਾ ਬਾਕੀਆਂ ਤੇ ਅਸੀਂ ਵਰਕਰ ਨੇ ਇਹ ਪ੍ਰੋਫਾਈਲ ਜੀ ਸੀ ਸਰ ਇਹਨਾਂ ਦਾ ਇਹ ਜਿਹੜਾ ਇੱਕ ਮੇਨ ਕਿਊਜ਼ ਦਾ ਜਰਨੈਲ ਸਿੰਘ ਉਹ ਹਜੇ ਸਾਨੂੰ ਵਾਂਟਡ ਹੈ ਉੱਤੇ ਟੀਮਾਂ ਲੱਗੀਆਂ ਹੋਈਆਂ ਆ ਸਾਡੀਆਂ ਉਹਦੇ ਖਿਲਾਫ ਸੱਤ ਪਰਚੇ ਰਿਸਟਰਡ ਜਲੰਧਰ ਐ ਐ ਮੈਂ ਜ਼ਿਲੇ ਦੇ ਔਰ ਉਹ ਜੰਦਰ ਚਿਲੇ ਦਾ ਪੀਓ ਵੀ ਹੈ ਇਹਦੇ ਵਿੱਚ ਔਰ ਇੱਕ ਬੰਦਾ ਜਿਹੜਾ ਹੈ ਅਰਜੁਨ ਉਹਦੇ ਖਿਲਾਫੀ ਇੱਕ ਆਰਮਜ਼ੈਕਤਾ ਪਰਚਾ ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਆਂ ਕਿ ਪਰਚਾ ਨਹੀਂ ਸਰ ਜਿਹੜਾ ਵਿੱਪਨ ਨੂੰ ਯੂਜ਼ ਕੀਤਾ ਉਹ ਤਾਂ ਨਹੀਂ ਦਿਖਾ ਦਰ ਹੋਇਆ ਨਹੀਂ ਇਹਦੇ ਵਿੱਚ ਵਿੱਪਨ ਨਹੀਂ ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀਆ ਇੱਕ ਦਾਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ ਵੈਪਨ ਜਿਹੜਾ ਹੈ ਜ ਉਹ ਜਿਹੜਾ ਮੇਨ ਮੁੱਦਾ ਹੈਗਾ ਜਨਰਲ ਸਿੰਘ ਉਤੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਸਰ ਖੋ ਕਿੰਨੀ ਕੀਤੀ ਸੀ ਉਹ ਪਤਾ ਲੱਗਾ ਸਾਢੇ 7000 ਰੁਪਏ ਦੀ ਖੋ ਸੀਗੀ ਇਹਨਾਂ ਦੀ ਕੀਤੀ ਰਾਤ ਦੇ ਦਿੰਦੇ ਸਰ ਜਿਹੜੇ ਕਿਊਜ਼ ਹੈ ਇਹਨਾਂ ਨੂੰ ਦੇਖਾਈ ਕਰਨ ਦੀ ਕਿਹੜੀ ਤਕਨੀਕ ਦੀ ਸੀ ਦਿੱਤਾ ਹੈ ਆਇਡੈਂਟੀਫਾਈ ਹੋਈ ਗਈ ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਹੂਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਇਹਨੂੰ ਵਰਕ ਕੀਤਾ ਹੈ ਤੇ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਅਸੀਂ ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨੂੰ ਟ੍ਰੇਸ ਕਰਨਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ ਤੇ ਇਸ ਤਰੀਕੇ ਨਾਲ ਅਸੀਂ ਨੂੰ ਕਿਉਂਕਿ ਉਹਦੋਂ ਕਾਫੀ ਧੁੰਦ ਵੀ ਸੀਗੀ ਨੰਬਰ ਟ੍ਰੇਸ ਕਰਦੇ ਵੀ ਕਾਫੀ ਮੁਸ਼ਕਲ ਹੋ ਰਹੀ ਸੀ ਜੀ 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 ਕੋ ਨੰਬਰ ਵੀ ਟ੍ਰੇਸ ਕਰ ਕਿਦਾਂ ਕੋਈ ਹਿਊਮਨ ਤੇ ਟੈਕਨੀਕਲ ਤਰੀਕੇ ਨਾਲ ਕੀਤਾ ਸਿਆ ਹੈਗਾ ਉੱਤੇ ਹਿਊਮਨ ਟੀਮ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ ਸਾਡੇ ਜਿਹੜੇ ਸੋਰਸ ਸੀਗੇ ਇਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ ਜਿਹੜੇ ਬੰਦੇ ਇੱਦਾਂ ਦੇ ਕੰਮ ਕਰ ਰਹੇ ਹੈਗੇ ਉਹਨਾਂ ਤੇ ਅਸੀਂ ਵਰਕ ਕੀਤਾ ਔਰ ਤਕਰੀਬਨ ਰਈਆ ਬਿਆਸ ਹੈਦਰੋ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਵਾਰਦਾਤਾਂ ਇੰਦਾਂ ਦੀਆਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਆਪਣੇ ਏਰੀਆ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਵਾਰਦਾਤਾਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ ਕੰਮ ਤੋਂ ਬਾਅਦ ਫਿਰ ਅਸੀਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਇਹਨਾਂ ਇਹ ਅੰਜਾਮ ਦਿੰਦੇ ਸੀਗੇ ਜਾਸਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ ਜਿਹੜੇ ਫੜੇ ਜੇ ਰੋਕੀ ਜੇ ਤਾਂ ਲੁੱਟਖੋ ਦੀ ਵਾਰਦਾਤ ਤੇ ਤੇ ਆਤੀ ਇਥੇ ਆਈ ਸੀ ਗੱਲ ਇਹ ਕੰਮ ਕੀਤਾ ਮੋਟਰਸਾਈਕਲ ਉਹ ਵੀ ਖੂਬ ਤੇਹੀ ਨਹੀਂ ਮੋਟਰਸਾਈਕਲ ਇਹਨਾਂ ਦੇ ਆਪਣੇ ਸੋ ਪਹਿਲਾਂ ਵੀ ਕੋਈ ਸਾਡੇ ਕ੍ਰਿਮਨਲ ਰਿਪੋਰਟ ਇੱਕ ਅਰਜਨ ਦੇ ਖਿਲਾਫ ਪਹਿਲਾ ਪਰਚਾ ਰਜਿਸਟਰ ਹੋਇਆ ਨਾ ਮੈਂ ਦੱਸਿਆ 25 ਜਨਵਾਰ ਦਾ ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਔਰ ਜਿਹੜਾ ਸੈਕੰਡ ਹੈਗਾ ਜਰਨੈਲ ਆ ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੋਏਗੇ ਜਲੰਧਰ ਜ਼ਿਲ੍ਹੇ ਨਾਲ ਇਹ ਲੋਟੋ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਰੱਦੀ ਕਰਦੇ ਸੀ ਨਸ਼ਾ ਕਰਦੇ ਸੀ ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਮਰ ਸਾਰੇ ਹਰੇ ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੈਗੇ ਸਰ ਕਿਸੇ ਗੈਂਗਲਾ ਵੀ ਜੁੜੇ ਨੇ ਇਹਨਾਂ ਦਾ ਗੈਂਗਲਾ ਇੱਕ ਐਕਿਊ ਕੋਈ ਟੀਓ ਹੈ ਹਾਂਜੀ ਜੇ ਨੇਦਰ ਜੇ ਨੇਕ